ਇਹ ਤਾਂ ਪੁੱਤ ਸਾਡੀ ਜਾਇਜ਼ ਗੱਲ ਆ, ਜੇ ਕੋਈ ਹੈਗਾ ਗੁੱਲਾ।
ਬਾਕੀ ਤਾਂ ਅੱਗ ਹੀ ਵੇਖ ਲਓ ਜੀ, ਆਹ ਪਰਾਲੀ ਇੱਥੇ ਸਾੜੀ ਵਾਹਣ ਚ ਕਿਸੇ ਵੇਖ ਲਓ ਅੱਗ ਲਈ।
ਹਾਂ,
ਮੈਂ ਤਾਂ ਮੈਂ ਤੁਹਾਨੂੰ ਬੇਨਤੀ ਕਰਦੀ ਸੀ, ਤੁਸੀਂ ਮੈਨੂੰ ਕਿਹਾ ਪਿੰਡ 'ਚ ਨਹੀਂ ਵੜਨਾ।
ਬਚੀ ਖੁਚੀ
ਓਏ ਅਸੀਂ ਇੱਕ
ਠੀਕ ਆ, ਮੈਂ ਕਿਹਾ ਜੀ ਮੈਂ ਸਰ ਵੀ ਨਹੀਂ ਆ ਸਕਦਾ ਉੱਥੇ, ਮੈਨੂੰ
ਕਰ ਜੋ ਐ ਨਹੀਂ ਤੁਹਾਨੂੰ ਆਖਿਆ ਵੀ ਤੁਸੀਂ ਜਮਾ ਹੀ ਨਹੀਂ ਆਉਣਾ। ਸਾਹਿਬ ਜੀ ਨਾਲ ਵੀ ਗੱਲ ਸਾਡੀ ਹੁੰਦੀ ਰਹਿੰਦੀ ਆ ਵੀ ਦੋ ਦਿਨ ਸਾਨੂੰ ਨਹੀਂ ਦੱਸੋ, ਹੱਲ ਦੱਸੋ। ਅੱਜ ਤੁਸੀਂ ਬਹੁਤ ਆ ਗਏ। ਆ ਖੜੇ ਸਾਹਿਬ ਜੀ, ਆ ਖੜੇ ਸਾਹਿਬ ਜੀ। ਅਸੀਂ ਆਖਿਆ ਸਾਨੂੰ ਨਾ ਸੇਖਾ ਕਲਾਂ ਨੂੰ ਮਸ਼ੀਨਾਂ ਚਾਰ ਦੇ ਦਿਓ ਪੰਡਾਂ ਵਾਲੀਆਂ।
ਡੇਢ ਮਹੀਨਾ ਪਹਿਲਾਂ ਤਹਿਸੀਲਦਾਰ ਸਾਹਿਬ ਆਏ ਸੀਗੇ।
ਸਾਨੂੰ ਆਪ ਕਿਹੜਾ ਧੂੰਆਂ ਨਹੀਂ ਚੜਦਾ।
ਅਜੇ ਮੰਗ ਪੱਤਰ ਪਿਆ ਸਾਡੇ ਕੋਲ ਉਹ।
ਇਹਨੂੰ ਆਪਦਾ ਯੂਨੀਅਨ ਦੇ ਮੰਗ ਪੱਤਰ ਲਿਖ ਕੇ ਦਿੱਤਾ, ਹਾਂ ਭੇਜਿਆ ਜੀ।
ਵੇਖੋ ਜੀ ਸੰਦ ਕਿਹੜਾ ਦਿੱਤਾ, ਜਾ ਕੇ ਸੁਸਾਇਟੀ 'ਚ ਵੇਖ ਲਓ।
ਅਸੀਂ ਐ, ਕੋਈ ਸਾਡਾ ਜੀ ਨਹੀਂ ਕਰਦਾ ਅੱਗ ਲਾਉਣ ਨੂੰ, ਇਤਨੇ ਵਿੱਚ ਰੇਹ ਬਣੇ ਸਾਨੂੰ ਪੰਡਾਂ ਬਣ ਕੇ ਮਸ਼ੀਨਾਂ ਦੇ ਦਿਓ।
ਸਾਰੀਆਂ ਛੁੱਟੀਆਂ ਛਾਟੀਆਂ ਛੱਡ ਕੇ ਸਭ ਇੱਧਰ
ਇਹ ਸਾਡੇ ਹੀ ਜਵਾਕ ਇਹ ਜਿੰਨੇ ਆ ਤੁਸੀਂ ਮੁਲਾਜ਼ਮ ਸਾਡੇ ਹੀ ਆ ਧੀਆਂ ਪੁੱਤ।
ਸਰਕਾਰ ਨੇ ਮੱਲੋ ਮੱਲੀ ਲਾਤੇ ਹੁਣ।
ਸਾਡੇ ਧੀਆਂ ਪੁੱਤ ਆ, ਕੋਈ ਮਾਸਟਰ ਹੈ, ਕੋਈ ਸਾਡੇ ਜਵਾਕ।
ਜਿਹੜੇ ਆਉਣੇ ਆ, ਅਸੀਂ ਤੁਹਾਡੀ ਕੋਆਪਰੇਟ ਤਾਂ ਕਰੋ ਨਾ ਉਹਨਾਂ ਨੂੰ ਘੱਟੋ ਘੱਟ। ਤੁਸੀਂ ਕਹਿੰਦੇ ਗੱਡੀ ਬੰਦ ਕਰਤੀ, ਚਾਬੀ ਕਰਤੀ, ਤੁਸੀਂ ਉਹਨਾਂ ਨੂੰ ਕੋਆਪਰੇਟ ਕਰੋ। ਉਹ ਤੁਹਾਡੇ ਲਈ ਉਹ ਆ ਰਹੇ ਨੇ ਸੈਟਲਾਈਟ ਤੇ ਆ ਜਾਓ ਤੁਸੀਂ।
ਚੱਲ ਜੀ
ਉਹ ਯਾਰ
ਉਹਨੇ ਸਾਡੇ ਫੋਨ ਖੋਲ ਸਾਡੇ ਮੁੰਡਿਆਂ ਤੋਂ, ਕੋਈ ਮੂਵੀ ਨਾ ਬਣਾਇਓ, ਆਏ ਨਾ ਕਰਿਓ, ਬਾਹ ਨਾ ਕਰਿਓ। ਮੈਂ ਬੰਦੇ ਬੁਲਾਉਣਾ, ਤੂੰ ਬੁਲਾ ਲੈ ਯਾਰ, ਮੈਂ ਬੈਠਾ ਹੋਇਆ ਯਾਰ।
ਹੂੰ ਨਹੀਂ ਉਹ ਗੱਲ ਮਾੜੀ।
ਜਦੋਂ ਤੁਹਾਨੂੰ ਅਸੀਂ ਸਮਝਾਉਣ ਜਾਂਦੇ ਆ ਵੀ ਯਾਰ ਤੁਸੀਂ ਹੁਣ ਅੱਗ ਨਾ ਲਾਓ।
ਹੋਰ ਇਹਨੂੰ ਗਾਲੀ ਗਲੋਚ ਦਿੱਤੀ ਆ, ਕੋਈ ਧੱਕਾ ਮਾਰਿਆ, ਕੋਈ ਨਹੀਂ ਇਹੋ ਜਿਹੀ ਗੱਲ। ਬਸ ਆਹ ਹੀ ਦੀ ਗਲਤੀ ਸੀ, ਇਹਨੂੰ ਕਹੇ ਲਾਗੇ ਦੀ ਗੱਡੀ ਨਾ ਵੜਦਾ ਤੂੰ ਭਰਾਵਾ, ਜੇ ਗੱਡੀ ਨੂੰ ਕੋ ਹੋ ਜਾਂਦਾ, ਅੱਗ ਲੱਗ ਜਾਂਦੀ, ਤੇਰੀ ਗਲਤੀ। ਰੋਡ ਤੇ ਖੜ ਕੇ ਕੁਛ ਕਰੀ ਜਾਓ।
ਮੇਰੀ ਗੱਡੀ ਤੇ ਪਰਾਲੀ ਸੁੱਟ ਕੇ ਨਾ ਜੀ ਮੂਹਰੇ
ਨਹੀਂ
ਰੋਡ ਤੇ ਖੜ ਕੇ ਬੰਦ ਨਹੀਂ ਕਰਦਾ।
ਇਹ ਜੀ ਮੇਰੇ ਕੋਲ ਬਾਈ ਜੀ ਰਿਕਾਰਡਿੰਗਾਂ ਸਾਰੀਆਂ ਪਈਆਂ, ਮੇਰੇ ਕੋਲ ਵੀਡੀਓ ਪਈ ਹੈ। ਬੰਦਾ ਸਾਡਾ ਸਾਈਡ ਤੇ ਕੋਈ ਵੀਡੀਓ ਬਣਾਈ ਜਾਂਦਾ ਜੀ, ਜੇ ਸਾਡੀ ਗਲਤੀ
ਦਿਖਾ ਦਿਓ, ਦਿਖਾ ਦਿਓ ਵੀਡੀਓ, ਦਿਖਾ ਦਿਓ। ਗੱਡੀ ਨੂੰ ਕਿਵੇਂ ਅੱਗ ਲਾ
ਸਾਡੇ ਅਸੀਂ ਤਾਂ ਨਾ ਹੁਣ ਤੁਸੀਂ ਸਾਡੇ ਕੋਲੇ ਖੜੇ ਆ, ਸਾਨੂੰ ਐਂ ਵੀ ਵਿੱਚੋਂ ਕੋਈ ਬੰਦਾ ਹੋਰ ਨਾ ਸ਼ਰਾਰਤ ਕਰਕੇ ਤੁਹਾਡੇ ਤੇ ਕੋਈ ਜਲਦ ਨਾ ਜੁੜੀਆਂ ਦਾ ਸਾਡਾ ਇਹ ਵੀ ਖਿਆਲ ਹੁੰਦਾ ਕਿ ਅਸੀਂ ਇਹਨੂੰ ਕੋਈ ਸਾਡੇ ਆਪਦੇ ਜਵਾਕ ਆ ਇਹ। ਉਹ ਨਹੀਂ ਬਾਈ ਜੀ ਵਿੱਚ ਹੁੰਦੇ ਆ ਬਾਈ ਜੀ, ਜਲਦਬਾਜ਼ੀਆਂ ਹੋਈਆਂ ਤਾਂ ਮੁਲਕਾਂ ਦੀ ਲੜਾਈ ਹੋ ਗਈ ਆਪਣੀ।
ਹੋਇਆ ਵੇਖੋ।
ਹਾਂ,
ਦਿੱਲੀ ਝੰਡਾ
ਅੱਗ ਲਾਉਣ ਦੇ ਕਿੰਨੇ ਕੇਸ ਆ ਚੁੱਕੇ ਆ ਔਰ ਕੀ ਕੀ ਕਾਰਵਾਈ ਹੈ?
ਅੱਜ ਤੱਕ ਜੋ ਸੈਟਲਾਈਟ ਨੇ ਕੇਸਿਸ ਦਿਖਾਏ ਨੇ ਜੀ, ਸਾਡੇ ਛੇ ਸੌ ਉਨੱਤੀ ਕੇਸਿਸ ਆ ਚੁੱਕੇ ਨੇ। ਉਹਨਾਂ ਵਿੱਚੋਂ ਜਿਹੜੇ ਹੈਗੇ ਆ ਕਾਫੀ ਕੇਸਿਸ ਜਿਹੜੇ ਹੈਗੇ ਆ ਅਸੀਂ ਵਿਜ਼ਿਟ ਕਰ ਲਏ ਤੇ ਉਹਦੇ ਵਿੱਚੋਂ ਪੰਜ ਸੌ ਸੱਤ ਕੇਸ ਪੋਜ਼ਿਟਿਵ ਨਿਕਲੇ ਨੇ। ਇਹਨਾਂ ਪੰਜ ਸੌ ਸੱਤ ਦੇ ਪੰਜ ਸੌ ਸੱਤ ਕੇਸਾਂ 'ਚ ਰੈੱਡ ਐਂਟਰੀ ਵੀ ਹੋਈ ਹੈ ਤੇ ਇਹਨਾਂ ਹੀ ਪੰਜ ਸੌ ਸੱਤ ਕੇਸਾਂ 'ਚ ਐਫ ਆਈ ਆਰ ਵੀ ਹੋਈ ਹੈ। ਇਹ ਤੋਂ ਇਲਾਵਾ ਅਸੀਂ ਤਕਰੀਬਨ ਇੱਕੀ ਲੱਖ ਸੱਤਰ ਹਜ਼ਾਰ ਇਹਨਾਂ ਨੂੰ ਜੁਰਮਾਨਾ ਲਗਵਾਇਆ, ਜਿਨ੍ਹਾਂ ਵਿੱਚੋਂ ਸਾਡੇ ਕੋਲ ਤੇਰਾਂ ਲੱਖ ਨੱਬੇ ਹਜ਼ਾਰ ਵਸੂਲ ਹੋ ਗਏ ਨੇ।
ਇਹ ਰੈੱਡ ਐਂਟਰੀ ਵੀ ਕੀਤੀ ਗਈ ਹੈ ਜੀ?
ਹਾਂਜੀ, ਰੈੱਡ ਐਂਟਰੀ ਕੀਤੀ ਗਈ ਹੈ ਇਹਨਾਂ ਦੇ ਰਿਕਾਰਡਸ 'ਚ।
ਤਾਂ ਮੈਮ, ਕਿਸਾਨਾਂ ਨੂੰ ਪਰਾਲੀ ਅੱਗ ਨੂੰ ਅ, ਪਰਾਲੀ ਨੂੰ ਅੱਗ ਨਾ ਲਾਉਣ, ਇਹਦੇ ਵਾਸਤੇ ਕੀ ਕੀ ਕੀਤਾ ਜਾ ਰਿਹਾ? ਟੀਮਾਂ ਵਗੈਰਾ ਬਣਾਈਆਂ ਜਾ ਰਹੀਆਂ?
ਅਸੀਂ ਜੀ ਕਲਸਟਰ ਅਫਸਰ ਲਾਏ ਨੇ, ਨੋਡਲ ਆਫੀਸਰਸ ਲਾਏ ਨੇ। ਹੁਣ ਤਾਂ ਸਾਡੇ ਪਟਵਾਰੀ, ਸਾਡੇ ਪੰਚਾਇਤ secretary, S D Ms, D S Ps, even ਉਹਨਾਂ ਦੇ ਥੱਲੇ ਜਿਹੜੇ ਐਸ ਐਚ ਓਜ਼ ਨੇ ਤੇ ਉਹਨਾਂ ਦੇ ਥੱਲੇ ਜਿਹੜੀ ਸਾਰੀ ਪੁਲਿਸ ਦੀ ਟੀਮ ਹੈ, ਇਸ ਟਾਈਮ ਤੁਸੀਂ ਦੇਖੋਗੇ ਸਾਰੇ ਫੀਲਡ 'ਚ ਨੇ ਤੇ ਇਹਨਾਂ ਨੂੰ ਜਿਹੜਾ ਹੈਗਾ ਉਹ ਅੱਗ ਲੱਗ ਲਗਾਉਣ ਤੋਂ ਰੋਕ ਵੀ ਰਹੇ ਆ ਤੇ ਇਸ ਤੋਂ ਇਲਾਵਾ ਜਿਨ੍ਹਾਂ ਨੇ ਨਹੀਂ ਲਾਈ ਹੈ ਉਹਨਾਂ ਨੂੰ ਜਾਗਰੂਕ ਵੀ ਕਰ ਰਹੇ ਆ ਕਿ ਅੱਗ ਨਾ ਲਾਣ ਉਹ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਇਹਦਾ এনवायਰਮੈਂਟਲ ਇੰਪੈਕਟ ਜਿਹੜਾ ਹੈਗਾ ਉਹ ਬਹੁਤ ਹੀ ਜ਼ਿਆਦਾ ਬੁਰਾ ਪੈਂਦਾ ਹੈ। ਬਾਕੀ ਸਭ ਕੁਝ ਜੇ ਆਪਾਂ ਛੱਡ ਦਈਏ ਤਾਂ ਸਿਰਫ ਇਹਦਾ এনवायਰਮੈਂਟਲ ਇੰਪੈਕਟ ਹੀ ਦੇਖੀਏ ਤਾਂ ਹੀ ਉਹ ਬਹੁਤ ਜ਼ਿਆਦਾ ਬੁਰਾ ਪੈਂਦਾ ਹੈਗਾ। ਇਸ ਤੋਂ ਇਲਾਵਾ ਸੋਇਲ ਫਰਟੀਲਿਟੀ ਵੀ ਖਰਾਬ ਹੁੰਦੀ ਹੈ। ਇਸ ਤਰ੍ਹਾਂ ਨਾਲ ਇਹਨਾਂ ਨੂੰ ਸਮਝਾਇਆ ਜਾ ਰਿਹਾ ਹੈ ਫੀਲਡ 'ਚ ਜਾ ਕੇ ਤੇ ਜਿਹੜਾ ਫਿਰ ਜੋ ਅੱਗ ਲਾਉਂਦਾ ਉਹਦੇ ਕੋਲੋਂ ਅੱਗ ਬੁਝਾਈ ਵੀ ਜਾ ਰਹੀ ਹੈ ਜੇਕਰ ਕੋਈ ਅੱਗ ਲੱਗੀ ਦਿਸ ਜਾਂਦੀ ਹੈ ਤਾਂ। ਤਾਂ ਇਸ ਤਰ੍ਹਾਂ ਨਾਲ ਸਾਡੀਆਂ ਸਾਰੀਆਂ ਹੀ ਟੀਮਸ ਜਿਹੜੀਆਂ ਹੈਗੀਆਂ, including D C sir and S S P ਸਾਹਿਬ, ਸਾਰੇ ਫੀਲਡ 'ਚ ਨੇ।
ਫੀਲਡ ਅਫਸਰ ਨਾਲ ਵੀ ਬਹਿਸ ਹੁੰਦੀ ਹੈ ਕਈ ਵਾਰ ਕਿਸਾਨਾਂ ਦੀ?
ਹਾਂਜੀ, ਬਿਲਕੁਲ ਹੁੰਦੀ ਹੈ। ਤੁਸੀਂ ਦੇਖਿਆ ਹੋਣਾ ਇੱਕ ਕੇਸ ਹੋਇਆ ਵੀ ਸੀ ਸੇਖਾਂ ਕਲਾਂ 'ਚ, ਇਸ ਤੋਂ ਪਹਿਲਾਂ ਵੀ ਕਾਫੀ ਕੇਸਿਸ ਹੋਏ ਨੇ, ਪਰ ਉਹਦੇ 'ਚ ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਸਮਝਾ ਦਿੱਤਾ ਜਾਂਦਾ ਹੈ। ਕੱਲ ਜਿਹੜੀ ਇਨਸੀਡੈਂਟ ਹੋਈ ਸੀ, ਉਹਦੇ 'ਚ ਵੀ ਕਿਸਾਨ ਯੂਨੀਅਨ ਨੇ ਜਿਹੜਾ ਹੈਗਾ ਉਹਨਾਂ ਨੂੰ ਬਕਾਇਦਾ ਜਿਹੜਾ ਹੈਗਾ ਅਪੋਲੋਜਾਈਜ਼ ਕੀਤਾ ਕਿ ਵੀ ਜੇਕਰ ਉਹਨਾਂ ਨੂੰ ਕੁਝ ਗਲਤ ਲੱਗਿਆ ਹੋਵੇ ਤਾਂ ਉਹਨਾਂ ਨੇ ਇਹਦੇ ਬਾਰੇ ਮਾਫੀ ਵੀ ਮੰਗੀ ਹੈ। ਤੇ ਗੱਲ ਸਿਰਫ ਇੰਨੀ ਹੈ ਕਿ ਹਰ ਕੋਈ ਜਿਹੜਾ ਹੈਗਾ ਉਹ ਆਪਣਾ ਕੰਮ ਕਰ ਰਿਹਾ ਹੈ। ਨੋਡਲ ਕਲਸਟਰ ਅਫਸਰ ਦੀ ਵੀ ਡਿਊਟੀ ਹੈ ਉੱਥੇ ਜਾ ਕੇ ਜਿਹੜੀ ਅੱਗ ਹੈ ਉਹਦੀ ਰਿਪੋਰਟ ਕਰਨਾ ਜਾਂ ਉਹਨੂੰ ਰੋਕਣਾ, ਤੇ ਕਿਸੇ ਨੂੰ ਡਿਊਟੀ ਵਿੱਚ ਜਿਹੜਾ ਹੈਗਾ ਕਿਸੇ ਨੂੰ ਵਿਘਨ ਪਾਉਣ ਦਾ ਅਧਿਕਾਰ ਨਹੀਂ ਹੈ।
ਮੈਮ, ਜ਼ਿਲ੍ਹੇ ਦੀ ਗੱਲ ਕਰੀਏ, ਉਹ ਜ਼ਿਲ੍ਹੇ ਦੇ ਵਿੱਚ ਟੋਟਲ ਕਿੰਨੀ ਮਸ਼ੀਨਰੀ ਹੈਗੀ ਆ ਔਰ ਕੀ ਕਾਰਨਾਂ ਵੀ ਕਿਸਾਨ ਕਿਉਂ ਨਹੀਂ ਯੂਜ਼ ਕਰ ਰਹੇ ਨੇ?
ਦ- ਜ਼ਿਲ੍ਹੇ 'ਚ ਦੇਖੋ ਤਕਰੀਬਨ ਸੱਤ ਹਜ਼ਾਰ ਤੋਂ ਉੱਪਰ ਮਸ਼ੀਨਰੀ ਜਿਹੜੀ ਹੈਗੀ ਹੈ, ਪਚੱਤਰ ਸੌ ਦੇ ਰਾ- ਲਾਗੇ ਛਾਗੇ ਮਸ਼ੀਨਰੀ ਜਿਹੜੀ ਹੈਗੀ ਹੈ ਉਹ ਆਪਣੇ ਜ਼ਿਲ੍ਹੇ 'ਚ ਹੈਗੀ ਹੈ। ਬਸ ਅ, ਕੰਮ ਸਿਰਫ ਇੰਨਾ ਹੈ ਕਿ ਉਹਦੇ ਵਿੱਚੋਂ ਕੁਝ ਇੰਡੀਵਿਜੂਅਲ ਹੈ ਤੇ ਕੁਝ ਜਿਹੜੀ ਹੈਗੀ ਹੈ ਉਹ ਸਾਡੇ ਕੋਲ ਹੈ ਜਿਹੜੀ ਕਸਟਮ ਹਾਇਰਿੰਗ ਸੈਂਟਰਸ ਤੇ ਹੈਗੀ ਹੈ। ਜਿਹੜੀ ਤਾਂ ਕਸਟਮ ਹਾਇਰਿੰਗ ਸੈਂਟਰਸ ਵਾਲੀ ਹੈ ਉਹ ਕਾਫੀ ਜ਼ਿਆਦਾ ਜਿਹੜਾ ਪੋਟੈਂਸ਼ੀਅਲ ਹੈਗਾ ਉਹ ਯੂਜ਼ ਹੋ ਜਾਂਦੀ ਹੈ, ਪਰ ਜਿਹੜੀ ਇੰਡੀਵਿਜੂਅਲ ਮਸ਼ੀਨਰੀ ਹੈ ਉਹ ਕਿੰਨਾ ਕਾਰਨਾਂ ਕਰਕੇ, ਕੁਝ ਕਾਰਨਾਂ ਕਰਕੇ, ਜਿੱਦਾਂ ਸ਼ੇਅਰਿੰਗ ਦੀ ਪ੍ਰੋਬਲਮ ਹੁੰਦੀ ਹੈ ਜਾਂ ਕਾਸਟ ਦੀ ਜਿਹੜੀ ਸ਼ੇਅਰਿੰਗ ਪ੍ਰੋਬਲਮ ਹੁੰਦੀ ਹੈ, ਉਹਦੇ ਕਰਕੇ ਪੂਰੀ ਤਰ੍ਹਾਂ ਨਾਲ ਸ਼ੇਅਰ ਹੋ ਨਹੀਂ ਪਾਉਂਦੀ, ਜਿਸ ਕਰਕੇ ਅਸੀਂ ਉਸ ਮਸ਼ੀਨ ਨੂੰ ਪੂਰੀ ਤਰ੍ਹਾਂ ਯੂਜ਼ ਨਹੀਂ ਕਰ ਪਾਉਂਦੇ।
ਮੈਮ, ਸੇਖਾ ਕਲਾਂ ਕੀ ਇਨਸੀਡੈਂਟ ਹੋਇਆ ਸੀਗਾ? ਤੁਸੀਂ ਵੀ ਮੌਕੇ ਤੇ ਪਹੁੰਚੇ ਸੀਗੇ।
ਸੇਖਾ ਕਲਾਂ ਜੀ ਇੱਕ ਕਲਸਟਰ ਅਫਸਰ ਸੀਗੇ ਸਾਡੇ, ਉਹਨਾਂ ਨੇ ਕੋਈ ਅੱਗ ਜਿਹੜੀ ਹੈਗੀ ਆ ਉਹ ਬਲਦੀ ਦੇਖੀ ਸੀ ਕਿਸੇ ਖੇਤ 'ਚ, ਤੇ ਉਹ ਜਦੋਂ ਉਹਨੂੰ ਰੋਕਣ ਗਏ ਤਾਂ ਉਹ ਬੰਦਾ ਜਿਹੜਾ ਸੀਗਾ ਉਹਨੇ ਭੱਜ ਕੇ ਤੇ ਅ, ਆਪਣੇ ਮੈਂਬਰਸ ਨੂੰ ਕਿੰਨਾਂ ਨੂੰ ਫੋਨ ਕੀਤਾ ਸੀਗਾ, ਤੇ ਉਹ ਮੈਂਬਰਸ ਨੇ ਆ ਕੇ ਜਿਹੜਾ ਸੀਗਾ ਉਹ ਕਲਸਟਰ ਆਫੀਸਰ ਦੇ ਕਹਿਣ ਮੁਤਾਬਕ ਉਹਨਾਂ ਨਾਲ ਥੋੜੀ ਬਦਤਮੀਜ਼ੀ ਨਾਲ ਬਿਹੇਵ ਕੀਤਾ ਸੀ। ਤੇ ਕੱਲ ਫਿਰ ਇਸੇ ਕਰਕੇ ਮੌਕੇ ਤੇ ਪਹੁੰਚਿਆ ਗਿਆ ਸੀ, ਕਿਉਂਕਿ ਕਲਸਟਰ ਅਫਸਰ ਕਾਫੀ ਡੀਮੋਟੀਵੇਟ ਹੋ ਗਏ ਸੀ, ਤੇ ਉਹਨਾਂ ਨੂੰ ਮੋਟੀਵੇਟ ਕਰਨ ਲਈ ਤੇ ਬਾਕੀ ਇਹ ਦੱਸਣ ਲਈ ਕਿ ਆਫੀਸਰਸ ਜਿਹੜੇ ਹੈਗੇ ਆ ਫੀਲਡ 'ਚ ਆਪਣਾ ਕੰਮ ਹੀ ਕਰ ਰਹੇ ਨੇ, ਉਹ ਕਿਸੇ ਨੂੰ ਤੰਗ ਕਰਨ ਜਾਂ ਪਰੇਸ਼ਾਨ ਕਰਨ ਨਹੀਂ ਆਏ ਨੇ। ਅਸੀਂ ਉੱਥੇ ਗਏ ਸੀ ਤੇ ਉੱਥੇ ਜਾ ਕੇ ਉਹਨਾਂ ਦਾ ਮਸਲਾ ਸੋਲਵ ਕਰਵਾਇਆ ਸੀ।
ਕਿਸਾਨਾਂ ਦਾ ਕੀ ਕਹਿਣਾ ਸੀਗਾ ਜੀ?
ਕਿਸਾਨਾਂ ਦਾ ਇਹੀ ਕਹਿਣਾ ਸੀਗਾ ਕਿ ਉਹ ਗੱਡੀ ਲੈ ਕੇ ਜਿਹੜੇ ਹੈਗੇ ਆ ਉਹ ਸਾਡੇ ਵਾਹਣ 'ਚ ਆਏ ਸੀ, ਪਰ ਇਦਾਂ ਦੀ ਵੈਸੇ ਮੈਨੂੰ ਕੋਈ ਗੱਲ ਲੱਗ ਨਹੀਂ ਰਹੀ ਸੀ, ਗੱਡੀ ਲੈ ਕੇ ਬੜੇ ਆਰਾਮ ਨਾਲ ਉੱਥੇ ਜਾਇਆ ਜਾ ਸਕਦਾ ਸੀਗਾ। ਤੇ ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਕਲਸਟਰ ਅਫਸਰ ਨੂੰ ਪ੍ਰੋਟੈਕਟ ਕਰ ਰਹੇ ਸੀ ਵੀ ਉਹਦੀ ਗੱਡੀ ਨੂੰ ਅੱਗ ਨਾ ਲੱਗ ਜੇ, ਤੇ ਕਲਸਟਰ ਆਫੀਸਰ ਜਿਹੜਾ ਹੈਗਾ ਉਹ ਇਹ ਕਹਿ ਰਿਹਾ ਸੀ ਕਿ ਇਹਨਾਂ ਨੇ ਮੇਰੇ ਨਾਲ ਅ, ਜਿਹੜਾ ਹੈਗਾ ਮਿਸਬਿਹੇਵ ਕੀਤਾ, ਤੇ ਉਹਨਾਂ ਦੀ ਆਪਸ 'ਚ ਜਿਹੜੀ ਹੈਗੀ ਉਹ ਗੱਲ ਕਰਾ ਦਿੱਤੀ ਗਈ ਸੀ ਤੇ ਇਹ ਮਸਲਾ ਸੋਲਵ ਹੋ ਗਿਆ ਸੀ। ਹਾਂਜੀ, ਬਿਲਕੁਲ ਸਹਿਮਤੀ ਹੋ ਗਈ ਹੈ।
ਕਾਰਵਾਈ ਤਾਂ ਨਹੀਂ ਹੋ ਰਹੀ?
ਕਾਰਵਾਈ ਜੇ ਬਣਦੀ ਹੋਊਗੀ ਕੋਈ ਤਾਂ ਕਰਾਂਗੇ, ਕਲਸਟਰ ਆਫੀਸਰ ਤੇ ਇਹ ਡਿਪੈਂਡ ਕਰਦਾ ਹੈ ਤੇ ਐਸਡੀਐਮ ਸਾਹਿਬ ਤੇ, ਉਹ ਜੇ ਬਣਦੀ ਕਾਰਵਾਈ ਹੋਊਗੀ ਤਾਂ ਉਹ ਜ਼ਰੂਰ ਕਰਾਂਗੇ ਜੀ।